ਭਾਰਤ ਦੇ ਸਟਾਰ ਮੁੱਕੇਬਾਜ਼ ਵਿਜੇਂਦਰ ਸਿੰਘ ਨੇ ਸ਼ਨੀਵਾਰ ਨੂੰ ਆਪਣੇ ਪ੍ਰੋਫੈਸ਼ਨਲ ਕਰੀਅਰ ਦੀ ਪੰਜਵੀਂ ਜਿੱਤ ਦਰਜ ਕੀਤੀ। ਸ਼ਨੀਵਾਰ ਦੇ ਰੋਮਾਂਚਕ ਮੁਕਾਬਲੇ 'ਚ ਵਿਜੇਂਦਰ ਨੇ ਫਰਾਂਸ ਦੇ ਮੈਟਿਓਜ਼ ਰੋਇਰ ਨੂੰ ਮਾਤ ਦਿੱਤੀ। ਇਸ ਜਿੱਤ ਦੇ ਨਾਲ ਹੀ ਵਿਜੇਂਦਰ ਨੇ ਆਪਣੇ ਪ੍ਰੋਫੈਸ਼ਨਲ ਕਰੀਅਰ 'ਚ ਲਗਾਤਾਰ ਪੰਜਵੀਂ ਜਿੱਤ ਦਰਜ ਕਰ ਲਈ। ਵਿਜੇਂਦਰ ਨੇ ਇਹ ਮੈਚ ਵੀ ਨੌਕਆਊਟ ਦੇ ਨਾਲ ਹੀ ਜਿੱਤਿਆ। ਵਿਜੇਂਦਰ ਦੀ ਇਸ ਦਮਦਾਰ ਜਿੱਤ ਤੋਂ ਬਾਅਦ ਹਰ ਪਾਸਿਓਂ ਵਧਾਈਆਂ ਮਿਲਣ ਲੱਗੀਆਂ। ਅਰਵਿੰਦ ਕੇਜਰੀਵਾਲ ਤੋਂ ਲੈ ਕੇ ਸਚਿਨ ਤੇਂਦੁਲਕਰ ਤੱਕ ਨੇ ਵਿਜੇਂਦਰ ਨੂੰ ਜਿੱਤ ਦੀ ਵਧਾਈ ਦਿੱਤੀ। ਨਾਲ ਹੀ ਰਾਜ ਸਭਾ ਮੈਂਬਰ ਅਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ Partap Singh Bajwa ਨੇ ਵੀ ਖਾਸ ਤੌਰ ਤੇ ਟਵੀਟ ਕਰਕੇ ਵਿਜੇਂਦਰ ਦੀ ਤਾਰੀਫ ਕੀਤੀ ਅਤੇ ਵਧਾਈਆਂ ਦਿੱਤੀਆਂ। Partap Singh Bajwa ਨੇ ਆਪਣੇ ਟਵੀਟ 'ਚ ਲਿਖਿਆ, "Congratulations boxer Vijender Singh for fifth win in a row. You have done the nation proud. Wishing you more success in future." Vijender ਦੀ ਧਮਾਕੇਦਾਰ ਖੇਡ ਹਰ ਕਿਸੇ ਨੂੰ ਪਸੰਦ ਆ ਰਹੀ ਹੈ ਅਤੇ ਦੇਸ਼ ਦੇ ਦਿੱਗਜ ਵੀ ਮੁੱਕੇਬਾਜ਼ੀ ਦੇ ਪੋਸਟਰ ਬॉय ਦੀ ਕਮਾਲ ਦਾ ਖੂਬ ਮਜ਼ਾ ਲੈ ਰਹੇ ਨੇ। ਵਿਜੇਂਦਰ ਨੇ ਵੀ ਦਿੱਗਜਾਂ ਦੀਆਂ ਵਧਾਈਆਂ ਲਈ ਧੰਨਵਾਦ ਦਿੱਤਾ।